ਸਾਲ ਪਚਾਨਵੇਂ ਟੂ ਛਿਆਨਵੇਂ ਇਹਨਾਂ ਦੇ ਲਈ ਐਜ਼ ਏ ਵਲੰਟੀਅਰ ਕੰਮ ਕੀਤਾ। ਸਾਡੇ ਲਈ ਸਾਡੇ ਕੋਲੇ ਬੱਚਾ ਪਹੁੰਚ ਗਿਆ, ਸਾਡੇ ਲਈ ਉਹਦੀ ਫੀਸ ਵੀ ਪਹੁੰਚ ਗਈ। ਜਦੋਂ ਸਾਡੇ ਨਾਲ ਅਵੇਅਰਨੈਸ ਫੈਲਾਉਂਦੇ ਨੇ, ਸੈਂਸਿਟਾਈਜ਼ ਕਰਦੇ ਨੇ, ਅੱਜ ਪੇਰੈਂਟਸ ਦੀ ਕੰਡੀਸ਼ਨ ਇਹ ਹੈ ਵੀ ਤਿੰਨ ਤੋਂ ਚਾਰ ਸਾਲ ਦਾ ਬੱਚਾ ਵੀ ਸਾਡੇ ਕੋਲ ਆ ਰਿਹਾ। ਉਹ ਆਟੋ ਦੇ ਪੈਸੇ ਦੇਵੇ ਜਾਂ ਜਿਵੇਂ ਸਾਡੇ ਕੋਲ ਪਹੁੰਚ ਜਾਵੇ ਬੱਚਾ, ਕਿਉਂਕਿ ਅਸੀਂ ਆਪਣਾ ਯੂਥ ਸੈਂਸਿਟਾਈਜੇਸ਼ਨ ਪ੍ਰੋਗਰਾਮਸ ਨੇ ਜਿਹੜੇ ਉਹ ਟਾਈਮ ਟੂ ਟਾਈਮ ਕਰਦੇ ਰਹਿੰਦੇ ਆ।
India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਅੱਜ ਪਟਿਆਲਾ ਦੇ ਸਕੂਲ ਨਵਜੀਵਨੀ ਚ ਆਏ ਹਾਂ, ਜਿੱਥੇ ਬੱਚਿਆਂ ਨੂੰ ਨਵਾਂ ਜੀਵਨ ਦਿੱਤਾ ਜਾਂਦਾ ਹੈ। ਸਕੂਲ ਜਿਸ ਤੋਂ ਬੱਚੇ ਬਹੁਤ ਕੁਝ ਸਿੱਖਦੇ ਨੇ, ਅਧਿਆਪਕ ਜਿਹੜੇ ਮਾਪਿਆਂ ਤੋਂ ਬਾਅਦ ਬੱਚਿਆਂ ਨੂੰ ਅਗਲਾ ਰਾਹ ਦਿਖਾਉਂਦੇ ਨੇ। ਪਰ ਇਸ ਸਕੂਲ ਦੀ ਖਾਸ ਗੱਲ ਕੀ ਹੈ? ਕਿਉਂਕਿ ਇੱਥੇ ਪੜ੍ਹਦੇ ਨੇ special childs, ਵਿਕਲਾਂਗ childs, ਜਿਨ੍ਹਾਂ ਦੇ ਕੋਈ ਨਾ ਕੋਈ ਪ੍ਰੋਬਲਮ ਕਰਕੇ ਉਹ ਪਿੱਛੇ ਰਹਿ ਜਾਂਦੇ ਨੇ ਆਮ ਬੱਚਿਆਂ ਦੇ ਨਾਲੋਂ। ਉਹਨਾਂ ਨੂੰ ਅੱਜ ਇੱਥੇ ਪੜ੍ਹਾਇਆ ਜਾਂਦਾ ਤੇ ਸਾਡੇ ਨਾਲ ਪ੍ਰਿੰਸੀਪਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਸਵਿਤਾ ਕੌਸ਼ਲ ਹੈ।
ਮੈਮ, ਅੱਜ ਤੁਹਾਡੇ ਸਕੂਲ ਦੇ ਵਿੱਚ ਤਕਰੀਬਨ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ ਜਿਹੜੇ ਕਿਸੇ ਨਾ ਕਿਸੇ ਪ੍ਰੋਬਲਮ ਕਰਕੇ ਡਿਸੇਬਲ ਨੇ, ਕੋਈ ਉਹਨਾਂ ਨੂੰ ਸਮਝਣ ਦੀ ਦਿੱਕਤ ਹੈ, ਕੁਝ ਹੋਰ ਹੈ। ਤੁਹਾਡੇ ਵੱਲੋਂ ਇੰਨੀ ਵੱਡੀ ਸੇਵਾ ਕਰੀ ਜਾ ਰਹੀ ਹੈ, ਮੋਟੀਵੇਸ਼ਨ ਕੀ ਹੈ, ਕੀ ਕੀ ਦਿੱਕਤਾਂ ਦੇਖਣੀਆਂ ਪਈਆਂ?
ਅ, ਦਿੱਕਤਾਂ ਤਾਂ ਦੇਖੋ ਹਰ ਕੰਮ ਦੇ ਵਿੱਚ ਹੁੰਦੀਆਂ ਹੀ ਨੇ। ਉਹਨਾਂ ਦੇ ਉੱਪਰ ਜਿਹਨੂੰ ਕਹਿੰਦੇ ਦਿੱਕਤਾਂ ਤੋਂ ਕੰਟਰੋਲ ਤੇ ਬਾਅਦ ਹੀ ਆਪਾਂ ਕੁਝ ਕਰ ਸਕਦੇ ਹਾਂ। ਬਾਕੀ ਮੋਟੀਵੇਸ਼ਨਲ ਫੋਰਸ ਮੇਰੇ ਮੇਰੇ ਲਈ ਬੱਚਿਆਂ ਦੀ ਸਮਾਈਲ ਹੈ। ਅ, ਜਿਵੇਂ ਮੈਂ ਅ, ਪਹਿਲਾਂ ਗੱਲਬਾਤ ਕਰਦਿਆਂ ਵੀ ਤੁਹਾਨੂੰ ਦੱਸਿਆ ਸੀਗਾ ਕਿ ਮੇਰੇ ਹਸਬੈਂਡ ਇੱਕ ਸਪੋਰਟਸ ਪਰਸਨ ਹੈ। ਉਹ ਪਚਾਨਵੇਂ ਦੇ ਵਿੱਚ ਆਪਣੇ ਗਰਾਊਂਡ 'ਚ ਖੇਡ ਰਹੇ ਸੀ, ਮਤਲਬ ਉਹ ਕੋਚ ਸੀਗੇ, ਨਵੇਂ ਨਵੇਂ ਕੋਚ ਬਣੇ ਸੀ, ਤੇ ਉਹਨਾਂ ਨੇ ਦੇਖਿਆ ਬੱਚੇ ਬਹੁਤ ਸ਼ਰਾਰਤਾਂ ਕਰ ਰਹੇ ਨੇ, ਈਵਨ ਉਹਨਾਂ ਦੇ ਟਰੈਕ ਦੇ ਵਿੱਚ ਸਾਈਕਲਿੰਗ ਵੀ ਕਰ ਰਹੇ ਨੇ। ਇੱਕ ਜਿਵੇਂ ਕਹਿੰਦੇ ਨਾ ਐਥਲੀਟ ਹੈ, ਰੇਸਰ ਹੈ, ਤੇ ਉਹਨੂੰ ਆਪਣੇ ਉਸ ਤੋਂ ਗੁੱਸਾ ਆਏਗਾ ਵੀ ਮੇਰਾ ਟਰੈਕ ਕਿਉਂ ਖਰਾਬ ਹੋ ਰਿਹਾ। ਜਦੋਂ ਬੱਚੇ ਆਏ ਬੜੇ ਸਵੀਟਲੀ ਇਹਨਾਂ ਨੂੰ ਬੋਲਦੇ, ਹਾਂਜੀ ਸਰ ਜੀ, ਤੇ ਸ਼ਾਇਦ ਇਹਨਾਂ ਦਾ ਮੇਰੇ ਹਸਬੈਂਡ ਦੇ ਦਿਲ ਦੇ ਵਿੱਚ ਉਤਰ ਗਏ ਤੇ ਮੈਨੂੰ ਘਰ ਆ ਕੇ ਇਹਨਾਂ ਨੇ ਗੱਲ ਕਰੀ, ਕੱਲ੍ਹ ਨੂੰ ਤੂੰ ਮੇਰੇ ਨਾਲ ਗਰਾਊਂਡ ਜਾਣਾ ਤੇ ਮੈਂ ਤੈਨੂੰ ਕਿਸੇ ਨੂੰ ਮਿਲਵਾਉਣਾ। ਉਹ ਕਿਸੇ ਸੀਗੇ, ਇਹ ਬੱਚੇ ਸੀ। ਉਸ ਤੋਂ ਬਾਅਦ ਮੈਂ ਇੱਕ ਸਾਲ ਪਚਾਨਵੇਂ ਟੂ ਛਿਆਨਵੇਂ ਇਹਨਾਂ ਦੇ ਲਈ ਐਜ਼ ਏ ਵਲੰਟੀਅਰ ਕੰਮ ਕੀਤਾ ਵੀ ਸ਼ਾਇਦ ਮੈਂ ਆ ਸਕਾਂਗੀ, ਨਹੀਂ ਆ ਸਕਾਂਗੀ, ਕਿਉਂਕਿ ਉਸ ਟਾਈਮ ਮੇਰੇ ਬੱਚੇ ਵੀ ਛੋਟੇ ਹੁੰਦੇ ਸੀਗੇ। ਹੌਲੇ ਹੌਲੇ ਛਿਆਨਵੇਂ ਦੇ ਵਿੱਚ ਮੈਂ ਇੱਥੇ ਐਜ਼ ਏ ਰੈਗੂਲਰ ਟੀਚਰ the job join ਕੀਤੀ। ਤੇ ਬਾਕੀ ਦਿੱਕਤਾਂ ਦੀ ਗੱਲ ਹੈ, ਪਹਿਲਾਂ ਅਵੇਅਰਨੈਸ ਦੀ ਘਾਟ ਸੀ। ਜਦੋਂ ਅਸੀਂ ਜੁਆਇਨ ਕਰਿਆ ਸੀ, ਅਸੀਂ ਸਰਵੇ ਲਈ ਜਾਂਦੇ ਸੀ, ਲੋਕ ਸਾਨੂੰ ਆਪਣੇ ਬੱਚਿਆਂ ਨਾਲ ਮਿਲਣ ਨਹੀਂ ਸੀ ਦਿੰਦੇ, ਜਾਂ ਸਾਡੇ ਕੋਲੇ ਵੀ ਚੌਦਾਂ ਪੰਦਰਾਂ ਸਾਲ ਦੀ ਉਮਰ ਤੋਂ ਬਾਅਦ ਆਉਣਾ। ਮੈਂ ਪੇਰੈਂਟਸ ਨੂੰ ਗਲਤ ਨਹੀਂ ਕਹਿੰਦੀ, ਮੈਂ ਅਗਰ ਮੈਂ ਬੀਇੰਗ ਏ ਪੇਰੈਂਟ ਗੱਲ ਕਰਾਂ, ਜਿਵੇਂ ਕਹਿੰਦੇ ਆ ਨਾ ਵੀ ਮਦਰ ਨੇ ਜਦੋਂ ਕਨਸੀਵ ਕੀਤਾ ਤੇ ਡਰੀਮਿੰਗ ਉਦੋਂ ਹੀ ਸ਼ੁਰੂ ਹੋ ਜਾਂਦੀ ਹੈ। ਉਹ ਡਰੀਮਿੰਗ ਜਦੋਂ ਫੁੱਲਫਿਲ ਨਹੀਂ ਹੁੰਦੀ, ਆਬਵੀਅਸਲੀ ਪੇਰੈਂਟਸ ਨੂੰ ਇਹ ਫੀਲ ਆਉਂਦਾ ਵੀ ਸਾਡੇ ਨਾਲ ਇਹ ਧੱਕਾ ਕਿਉਂ।
ਫਿਰ ਅਲੱਗ-ਅਲੱਗ ਉਹਨਾਂ 'ਚ ਜਾਂਦੇ ਆ, ਕੋਈ ਅਲੱਗ-ਅਲੱਗ ਸਕੂਲਾਂ 'ਚ ਜਾਂਦੇ ਨੇ, ਕੋਈ ਬਾਬਾਸ ਕੋਲ ਜਾਂਦੇ ਆ, ਡਾਕਟਰਸ ਕੋਲ ਜਾਂਦੇ ਆ, ਪਰ ਪੰਦਰਾਂ ਸਾਲ ਦੀ ਉਮਰ, ਚੌਦਾਂ ਸਾਲ ਦੀ ਉਮਰ ਤੋਂ ਬਾਅਦ ਬਹੁਤ ਦੇਰ ਹੋ ਚੁੱਕੀ ਹੈ ਜਦੋਂ ਸਾਡੇ ਕੋਲ ਆਉਂਦੇ ਸੀ। ਬਟ ਅੱਜ ਸਥਿਤੀ ਬਦਲ ਚੁੱਕੀ ਹੈ। ਅੱਜ ਦੋਨੋਂ ਕੰਡੀਸ਼ਨਸ ਨੇ, ਚੌਦਾਂ ਪੰਦਰਾਂ ਸਾਲ ਦੀ ਉਮਰ ਤੱਕ ਵੀ ਬੱਚੇ ਆ ਰਹੇ ਨੇ ਅਤੇ ਪੰਜ ਤੋਂ ਛੇ ਸਾਲ ਤੱਕ ਦੇ ਵੀ ਬੱਚੇ ਆ ਰਹੇ ਨੇ। ਹੁਣ ਦਿੱਕਤਾਂ ਸਾਡੀਆਂ ਥੋੜ੍ਹੀਆਂ ਘਟਦੀਆਂ ਜਾ ਰਹੀਆਂ।
ਜਿਵੇਂ ਇਹਨਾਂ ਬੱਚਿਆਂ ਦੇ ਵੱਲੋਂ ਹੁਣ ਅਸੀਂ ਦੇਖ ਰਹੇ ਸੀ ਕੈਂਡਲਸ ਬਣਾਈਆਂ ਗਈਆਂ ਨੇ, ਨਵੇਂ-ਨਵੇਂ ਡਿਜ਼ਾਈਨ ਦੀਆਂ ਇਹਨਾਂ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ, ਕਾਫੀ ਇਵੈਂਟ ਜਿੱਤੇ ਗਏ ਨੇ। ਮਤਲਬ ਕੀ ਕੀ ਅਚੀਵਮੈਂਟਸ ਨੇ, ਕਿੰਨੀਆਂ ਤੁਹਾਨੂੰ ਮਤਲਬ ਕੈਂਡਲਸ ਬਣਾਉਣ 'ਚ ਇਹ ਆਪ ਬਣਾਉਂਦੇ ਨੇ ਜਾਂ ਤੁਸੀਂ ਮਦਦ ਕਰਦੇ ਹੋ?
ਦੇਖੋ, ਜਿਵੇਂ ਅਸੀਂ ਹੰਡਰਡ ਪਰਸੈਂਟ ਸਾਡੇ ਬੱਚੇ ਕੋਈ ਵੀ ਕੰਮ ਨਹੀਂ ਕਰਦੇ, ਸਾਨੂੰ ਹਮੇਸ਼ਾ ਗਾਈਡੈਂਸ ਦੇ ਤੌਰ 'ਤੇ ਉਹਨਾਂ ਦੇ ਨਾਲ ਹਮੇਸ਼ਾ ਗਾਈਡ ਦੇ ਤੌਰ 'ਤੇ ਹਮੇਸ਼ਾ ਨਾਲ ਰਹਿਣਾ ਪੈਂਦਾ। ਸਾਡੇ ਲਈ ਉਹ ਅਚੀਵਮੈਂਟ ਹੈ ਜੇ ਸਾਡਾ ਬੱਚਾ ਪੰਜਾਹ ਪਰਸੈਂਟ, ਚਾਲੀ ਪਰਸੈਂਟ ਵੀ ਕੰਮ ਕਰ ਦਿੰਦਾ। ਅਗਰ ਇੱਕ ਬੱਚੇ ਨੇ ਆ ਕੇ, ਜਿਹੜਾ ਕਲਾਸ 'ਚ ਕੁਛ ਨਹੀਂ ਸੀ ਕਰ ਰਿਹਾ, ਉਹਨੇ ਆ ਕੇ ਮੋਲਡ ਵੀ ਕਲੀਨ ਕਰਤਾ ਨਾ, ਸਾਡੇ ਲਈ ਉਹ ਵੀ ਅਚੀਵਮੈਂਟ ਹੈ। ਫਿਰ ਮੋਲਡ ਕਲੀਨ ਕਰਤਾ, ਉਹਦੇ 'ਚ ਓਇਲ ਲਾਤਾ, ਫਿਰ ਥਰੈਡ ਪਾਤਾ, ਸਾਡੇ ਲਈ ਤਾਂ ਬਹੁਤ ਸਟੈਪ ਹੋ ਜਾਂਦੇ ਆ। ਅਸੀਂ ਤਾਂ ਕਹਿੰਦੇ ਹਾਂ ਬੱਚਾ ਪੂਰੀ ਤਰ੍ਹਾਂ ਟ੍ਰੇਨਡ ਆ ਕੈਂਡਲ ਬਣਾਉਣ 'ਚ। ਅਸੀਂ ਇਹ ਤਾਂ ਬਾਅਦ 'ਚ ਸੋਚਦੇ ਹਾਂ ਕਿ ਉਹ ਇਸ 'ਚ ਵੈਕਸ ਪਾ ਪਾਊਗਾ ਜਾਂ ਨਹੀਂ, ਕਿਉਂਕਿ ਵੈਕਸ ਪੋਰ ਕਰਨਾ ਰਿਸਕੀ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਵੈਕਸ ਅਸੀਂ ਉਹਨਾਂ ਹੀ ਬੱਚਿਆਂ ਤੋਂ ਪੋਰ ਕਰਵਾਈਏ ਜਿਹੜੇ ਥੋੜ੍ਹੇ ਜਿਹੇ ਜਿਨ੍ਹਾਂ ਦੀ ਫੰਕਸ਼ਨਿੰਗ ਠੀਕ ਹੈ। ਅਦਰਵਾਈਜ਼ ਸਾਡੀ ਉਹ ਵੈਕਸ ਪੋਰ ਕਰਨ ਦਾ ਕੰਮ ਸਾਡਾ ਸਟਾਫ ਹੀ ਕਰਦਾ।
ਜਿਵੇਂ ਤੁਸੀਂ ਦੱਸਿਆ ਕਿ ਇੱਕ ਇੱਥੇ ਬੱਚਾ ਸੀ ਜਿਹੜਾ ਉਰੀ ਸਾਰਾ ਕੁਝ ਸਿੱਖ ਕੇ ਗਿਆ, ਸਪੈਸ਼ਲ ਚਾਈਲਡ ਸੀ ਤੇ ਅੱਜ ਤੁਹਾਡੇ ਇੱਥੇ ਜੌਬ ਕਰ ਰਿਹਾ, ਕਹਾਣੀ ਕੀ ਆ ਉਹ?
ਕਹਾਣੀ ਉਹਦੀ ਇਹ ਹੈ, ਉਹ ਜਦੋਂ ਮੈਂ ਇੱਥੇ ਐਜ਼ ਅ ਟੀਚਰ ਕੰਮ ਕਰਦੀ ਸੀ, ਉਹ ਮੇਰਾ ਸਟੂਡੈਂਟ ਸੀ ਹੇਮੰਤ। ਜਦ ਮੈਂ ਸਕੂਲ ਪਹੁੰਚ ਜਾਂਦੀ ਸੀ, ਜਦੋਂ ਸ਼ੁਰੂਆਤ ਹੋਈ ਉਹਦੇ ਨਾਲ, ਤਾਂ ਮਦਰ, ਉਹ ਰਿਕਸ਼ੇ 'ਚ ਨਹੀਂ ਸੀ ਆਉਂਦਾ, ਮਦਰ ਮੈਨੂੰ ਕਹਿੰਦੀ ਸੀ ਫੋਨ ਕਰਕੇ, ਲੈਂਡਲਾਈਨ ਦਾ ਜ਼ਮਾਨਾ ਸੀ ਉਦੋਂ, ਕਿ ਮੈਡਮ ਹੇਮੰਤ ਸੁੱਤਾ ਨਹੀਂ ਉੱਠ ਰਿਹਾ। ਮੈਂ ਕੁਛ ਨਹੀਂ ਸੀ ਕਹਿੰਦੀ ਵੀ ਤੁਸੀਂ ਉਹਦੇ ਕੰਨ ਤੱਕ ਫੋਨ ਲਗਾ ਦਿਓ। ਉਹਦੇ ਕੰਨ 'ਤੇ ਫੋਨ ਲਗਾਉਣਾ, ਫਿਰ ਉਸਨੂੰ ਕਹਿਣਾ ਵੀ ਹੇਮੰਤ ਉੱਠ ਭਾਈ, ਮੈਂ ਤਾਂ ਸਕੂਲ ਪਹੁੰਚ ਗਿਆ। ਸਾਈਕਲ ਉਹਨੂੰ ਹੌਲੀ ਹੌਲੀ ਸਿਖਾ ਚੁੱਕੇ ਸੀ ਅਸੀਂ ਉਸ ਉਸ ਤੱਕ। ਫਿਰ ਅਸੀਂ ਸੋਚਿਆ ਬਾਈ ਇਹ ਟਾਈਮ 'ਤੇ ਕਿਵੇਂ ਆਊਗਾ। ਮੇਰੇ ਕੋਲ ਉਦੋਂ ਇੱਕ ਛੋਟਾ ਜਿਹਾ ਸਕੂਟਰ ਹੁੰਦਾ ਸੀ ਸਨੀ। ਮੈਂ ਉਦੋਂ, ਉਹ ਵੀ ਸ਼ਹਿਰ 'ਚ ਰਹਿੰਦੇ ਸੀ, ਮੈਂ ਵੀ ਸ਼ਹਿਰ 'ਚ ਰਹਿੰਦੀ ਸੀ, ਮੈਂ ਉਹਦੇ ਗਲੀ ਦੇ ਬਾਹਰ ਜਾ ਕੇ ਖੜ੍ਹੀ ਹੋ ਜਾਂਦੀ ਸੀ। ਘਰੋਂ ਫੋਨ ਕਰਕੇ ਚੱਲਣਾ ਲੈਂਡਲਾਈਨ ਤੋਂ, ਕਿਉਂਕਿ ਉਦੋਂ ਤਾਂ ਮੋਬਾਈਲ ਦਾ ਜ਼ਮਾਨਾ ਨਹੀਂ ਸੀ। ਉਹਨੇ ਆ ਜਾਣਾ, ਅਸੀਂ ਹੌਲੇ ਹੌਲੇ ਉਹਦਾ ਸਾਈਕਲ ਅਤੇ ਮੇਰੀ ਸਕੂ ਉਹ ਅਸੀਂ ਹੌਲੇ ਹੌਲੇ ਸਕੂਲ ਤੱਕ ਪਹੁੰਚਣਾ। ਦੋ ਤਿੰਨ ਮਹੀਨੇ ਹੀ ਲੱਗੇ ਨੇ ਮੈਨੂੰ। ਉਸ ਤੋਂ ਬਾਅਦ ਉਹ ਕਹਿੰਦਾ, ਮੈਡਮ ਜੀ ਮੈਂ ਇਕੱਲਾ ਆਇਆ ਕਰਾਂਗਾ। ਫਿਰ ਪੈਸਿਆਂ ਦੀ ਆਪਣਾ ਜਿਵੇਂ ਕਹਿੰਦੇ ਨਾ ਪੈਸਿਆਂ ਦੀ ਮਨੀ ਟ੍ਰਾਂਜੈਕਸ਼ਨ ਕਿਵੇਂ ਸਿਖਾਉਣੀ ਆ, ਅਲੱਗ ਅਲੱਗ ਟੂਲਸ ਤਾਂ ਹੈਗੇ ਆ, ਪਰ ਮੈਂ ਆਪਣੇ ਕਲਾਸ ਦੇ ਬੱਚਿਆਂ ਨੂੰ ਕਿਵੇਂ ਸਿਖਾਈ। ਬੜੇ ਬੱਚੇ ਸੀ ਮੇਰੇ ਕੋਲ, ਮੈਂ ਕੀ ਕਰਦੀ ਵੀ ਚਲੋ ਆਪਾਂ ਹਫਤੇ 'ਚ ਇੱਕ ਪਾਰਟੀ ਕਰਾਂਗੇ ਜਾਂ ਮਹੀਨੇ 'ਚ ਇੱਕ ਪਾਰਟੀ ਕਰਾਂਗੇ। ਤਿੰਨ ਬੱਚੇ ਆਇਡੈਂਟੀਫਾਈ ਕਰਨੇ ਜਿਨ੍ਹਾਂ ਨੂੰ ਸਾਈਕਲ ਚਲਾਉਣਾ ਆਉਂਦਾ ਸੀ। ਕੀ ਖਾਵਾਂਗੇ ਆਪਾਂ ਅੱਜ? ਸਮੋਸੇ ਖਾਵਾਂਗੇ ਨੇੜੇ ਦੀ ਦੁਕਾਨ ਤੋਂ। ਉਹ ਬੱਚਿਆਂ ਨੇ ਸਮੋਸੇ ਲੈਣ ਜਾਣਾ ਅਤੇ ਉਹਨਾਂ ਦੀ ਅਚੀਵਮੈਂਟ, ਉਹਨਾਂ ਦੇ ਇੰਜੋਇਮੈਂਟ ਹੋ ਰਹੀ, ਪਾਰਟੀ ਹੈ। ਮੇਰੇ ਲਈ ਬੱਚਿਆਂ ਦੀ ਅਚੀਵਮੈਂਟ ਆ, ਮੇਰੇ ਬੱਚੇ ਸਾਈਕਲ ਚਲਾਉਣਾ ਵੀ ਸਿੱਖ ਗਏ, ਮੇਰੇ ਬੱਚੇ ਮਨੀ ਟ੍ਰਾਂਜੈਕਸ਼ਨ ਕਰਨਾ ਵੀ ਸਿੱਖ ਗਏ ਅਤੇ ਉਹਨਾਂ ਨੂੰ ਇੰਜੋਇਮੈਂਟ ਵੀ ਹੋ ਰਿਹਾ ਵੀ ਅਸੀਂ ਅੱਜ ਪਾਰਟੀ ਮਨਾਈ। ਇਸ ਤਰ੍ਹਾਂ ਉਹਨਾਂ ਦੀ ਮੈਂ ਟ੍ਰੇਨਿੰਗ ਕਰੀ।
ਮੇਨ ਮੈਮ ਗੱਲ ਹੁੰਦੀ ਹੈ ਕਿ ਇਹ ਸਕੂਲ ਦੇ ਵਿੱਚ ਕੋਈ ਪਾਰਟੀਕੂਲਰ ਫੀਸ ਹੈ ਜਾਂ ਫਿਰ ਕੋਈ ਮਤਲਬ ਸੰਸਥਾ ਹੈ ਇਹ ਜਿਹੜੀ ਫ੍ਰੀ ਦੇ ਵਿੱਚ ਬੱਚਿਆਂ ਨੂੰ ਆ ਸੇਵਾ ਕਰਕੇ ਦੇ ਰਹੀ ਹੈ?
ਦੇਖੋ, ਅਸੀਂ ਇੱਕ ਜਿਵੇਂ ਕਹਿੰਦੇ ਚੈਰੀਟੇਬਲ ਐਨ ਜੀ ਓ, ਸਾਨੂੰ ਅਸੀਂ ਪਬਲਿਕ ਡੋਨੇਸ਼ਨ ਦੇ ਉੱਤੇ ਸਾਰਾ ਕੰਮ ਕਰਦੇ ਹਾਂ। ਪਾਰਟੀਕੂਲਰ ਫੀਸ ਕੋਈ ਨਹੀਂ। ਜਿਹੜਾ ਸਾਡੇ ਕੋਲ ਡੇ ਸਕਾਲਰ ਆਉਂਦਾ, ਉਹ ਆਟੋ ਦੇ ਪੈਸੇ ਦੇਵੇ ਜਾਂ ਜਿਵੇਂ ਸਾਡੇ ਕੋਲ ਪਹੁੰਚ ਜਾਵੇ ਬੱਚਾ। ਅਗਰ ਪੇਰੈਂਟਸ ਦਾ ਦਿਲ ਕਰਦਾ ਸਾਨੂੰ ਕੁਝ ਦਿੱਤਾ ਜਾਵੇ ਡੋਨੇਸ਼ਨ ਦੇ ਤੌਰ ਤੇ, ਸਾਨੂੰ ਭਾਵੇਂ ਪੰਜਾਹ ਰੁਪਏ ਦੇ ਨਾ ਦੇਣ, ਸਾਡੇ ਲਈ, ਮੇਰੇ ਲਈ ਜਾਂ ਸਾਡੇ ਪੂਰੇ ਮੈਨੇਜਮੈਂਟ ਦੇ ਲਈ ਸਾਡੇ ਤੱਕ ਬੱਚਾ ਆ ਜਾਵੇ, ਸਾਡੇ ਲਈ ਸਭ ਤੋਂ ਵੱਡੀ ਫੀਸ ਉਹੀ ਹੈ ਵੀ ਸਾਡੇ ਤੱਕ ਬੱਚਾ ਪਹੁੰਚ ਗਿਆ। ਕਿਉਂਕਿ ਕਹਿੰਦੇ ਨਾ ਫ- ਕੋਈ ਇਹ ਨਹੀਂ ਵੀ ਹਾਂਜੀ ਕਿਸੇ ਵੀ ਕਾਲਜ ਦੀ ਫੀਸ ਲੱਖ ਹੈ ਅਤੇ ਪੇਰੈਂਟਸ ਕੋਲ ਲੱਖ ਹੋਊਗੀ ਤਾਂ ਮਿਲੂਗਾ। ਸਾਡੇ ਲਈ ਸਾਡੇ ਕੋਲੇ ਬੱਚਾ ਪਹੁੰਚ ਗਿਆ, ਸਾਡੇ ਲਈ ਉਹਦੀ ਫੀਸ ਵੀ ਪਹੁੰਚ ਗਈ। ਅਸੀਂ ਉਹਨੂੰ ਟ੍ਰੇਨਿੰਗ ਕਰਾਉਂਦੇ ਹਾਂ। ਵੈਸੇ ਵੀ ਫਾਈਨੈਂਸ਼ੀਅਲਸ ਕਰਕੇ ਅਸੀਂ ਕਿਸੇ ਦੀ ਵੀ ਟ੍ਰੇਨਿੰਗ ਨੂੰ ਬਾਰ ਹੀ ਨਹੀਂ ਕਰ ਸਕਦੇ।
ਤੇ ਮੈਮ ਜਿਵੇਂ ਹੁਣ ਤੁਸੀਂ ਮੋਮਬੱਤੀਆਂ ਬਣਾਈਆਂ, ਹੋਰ ਚੀਜ਼ਾਂ ਬਣਾਈ ਜਾਂਦੇ ਨਾ ਬੱਚਿਆਂ ਦੁਆਰਾ, ਤੇ ਜਿਹੜੀ ਉਹਦਾ ਸੈਲਿੰਗ ਤੋਂ ਬਾਅਦ ਜੋ ਪ੍ਰੋਫਿਟ ਹੁੰਦਾ ਉਹ ਕਿੱਥੇ ਜਾਂਦਾ?
ਜੋ ਵੀ ਪ੍ਰੋਫਿਟ ਹੋਏਗਾ ਬੱਚਿਆਂ ਦੇ ਵੈਲਫੇਅਰ ਦੇ ਉੱਤੇ ਹੀ ਯੂਜ਼ ਹੋਏਗਾ। ਹੇਮੰਤ ਵਰਗੇ ਬੱਚਿਆਂ ਨੂੰ ਸੈਲਰੀ ਦਿੱਤੀ ਜਾਏਗੀ। ਜਿਹੜੇ ਇੱਕ ਦੋ ਮਹੀਨੇ ਕੰਮ ਕਰਦੇ ਨੇ ਉਹਨਾਂ ਨੂੰ ਉਹਨਾਂ ਦਾ ਇਨਸੈਂਟਿਵ ਦਿੱਤਾ ਜਾਊਗਾ। ਜਿਨ੍ਹਾਂ ਨੂੰ ਕਈ ਵਾਰ ਸਾਨੂੰ ਲੱਗਦਾ ਵੀ ਇਹਨਾਂ ਨੂੰ ਕੁਝ ਗਿਫਟਸ ਦਿੱਤੇ ਜਾਣ, ਫਿਰ ਅਸੀਂ ਉਹਨਾਂ ਨੂੰ ਗਿਫਟਸ ਦੇਵਾਂਗੇ। ਮਤਲਬ ਬੱਚਿਆਂ ਦਾ ਪ੍ਰੋਫਿਟ ਬੱਚਿਆਂ ਦੇ ਉੱਤੇ ਔਰ ਵਰਕਸ਼ਾਪ ਦੇ ਉੱਤੇ ਹੀ ਲੱਗੇਗਾ।
ਬੱਚਿਆਂ ਨੂੰ ਘਰੋਂ ਲਿਆਉਣਾ ਬਹੁਤ ਔਖਾ, ਮਾਪੇ ਤਾਂ ਐਵੇਂ ਦੇ ਬੱਚਿਆਂ ਨੂੰ ਬਾਹਰ ਵੀ ਨਹੀਂ ਕੱਢਣ ਦਿੰਦੇ। ਤੁਸੀਂ ਇੰਨੀ ਮਿਹਨਤ ਕਰਕੇ ਇਹਨਾਂ ਨੂੰ ਸਕੂਲ ਦੇ ਵਿੱਚ ਲੈ ਕੇ ਆਏ ਤੇ ਉਹਨਾਂ ਨੂੰ ਐਜੂਕੇਸ਼ਨ ਦੇ ਰਹੇ ਹੋ।
ਹਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾਈਨਟੀ ਫਾਈਵ ਦੇ ਤਾਂ ਉਸ ਜ਼ਮਾਨੇ 'ਚ ਬੱਚਿਆਂ ਨੂੰ ਘਰੋਂ ਲਿਆਉਣਾ ਔਖਾ ਸੀਗਾ, ਪਰ ਜਿਉਂ ਜਿਉਂ ਸੋਸ਼ਲ ਮੀਡੀਆ ਹੈ ਜਾਂ ਅੱਜ ਕੱਲ੍ਹ ਦੇ ਮੀਡੀਆ ਪਰਸਨਸ, ਉਹ ਵਾਲੇ ਉਸ ਤਰ੍ਹਾਂ ਦੇ ਪਰਸਨ ਜਿਹੜੇ ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕਰ ਰਹੇ ਹੋ, ਇਸ ਤਰ੍ਹਾਂ ਦੇ ਜਿਹੜੇ ਪੋਜ਼ੀਟਿਵ ਮਾਈਂਡਡ ਪਰਸਨਸ ਨੇ, ਜਦੋਂ ਸਾਡੇ ਨਾਲ ਅਵੇਅਰਨੈਸ ਫੈਲਾਉਂਦੇ ਨੇ, ਸੈਂਸਿਟਾਈਜ਼ ਕਰਦੇ ਨੇ, ਅੱਜ ਪੇਰੈਂਟਸ ਦੀ ਕੰਡੀਸ਼ਨ ਇਹ ਹੈ ਵੀ ਤਿੰਨ ਤੋਂ ਚਾਰ ਸਾਲ ਦਾ ਬੱਚਾ ਵੀ ਸਾਡੇ ਕੋਲ ਆ ਰਿਹਾ, ਕਿਉਂਕਿ ਅਸੀਂ ਆਪਣਾ ਯੂਥ ਸੈਂਸਿਟਾਈਜੇਸ਼ਨ ਪ੍ਰੋਗਰਾਮਸ ਨੇ ਜਿਹੜੇ ਉਹ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ ਸਕੂਲਾਂ ਦੇ ਨਾਲ।
ਅਸੀਂ ਮੇਲ ਜੋਲ ਰੱਖਦੇ ਹਾਂ। ਸਕੂਲਾਂ ਦੇ ਬੱਚਿਆਂ ਨੂੰ ਅਸੀਂ ਉੱਥੇ, ਨੋਰਮਲ ਸਕੂਲਾਂ ਦੇ ਬੱਚਿਆਂ ਨੂੰ ਅਸੀਂ ਆਪਣੇ ਸਕੂਲ 'ਚ ਵਿਜ਼ਿਟ ਕਰਵਾਉਂਦੇ ਹਾਂ, ਉਹਦੇ ਨਾਲ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਅਤੇ ਬੱਚੇ ਪੇਰੈਂਟ ਆਪਣੇ ਬੱਚਿਆਂ ਨੂੰ ਸਾਡੇ ਕੋਲ ਲੈ ਕੇ ਪਹੁੰਚਣ।
Thank you ma'am. ਸੋ ਬਿਲਕੁਲ ਇਹ ਸੀ ਨਵਜੀਵਨੀ ਸਕੂਲ ਦੇ ਪ੍ਰਿੰਸੀਪਲ ਜਾ ਰਹੀ, ਜਿੱਥੇ special childs ਨੂੰ ਐਜੂਕੇਸ਼ਨ ਦਿੱਤੀ ਜਾਂਦੀ ਹੈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਉਹਨਾਂ ਮਾਪਿਆਂ ਤੱਕ ਜਾਵੇ ਜਿਹੜੇ ਆਪਣੇ ਬੱਚਿਆਂ ਨੂੰ ਕਈ ਵਾਰ ਐਵੇਂ special childs ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਨੇ, ਕਿਉਂਕਿ ਇਨਸਾਨ ਨੂੰ ਇਸ ਤਰੀਕੇ ਦੇ ਨਾਲ ਵਤੀਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਾਨਵਰਾਂ ਨਾਲ ਵੀ ਜੇ ਅਸੀਂ ਇਹੋ ਜਿਹਾ ਵਤੀਰਾ ਕਰਦੇ ਹਾਂ ਤਾਂ ਉਹ ਵੀ ਅਗਰੈਸਿਵ ਹੋ ਜਾਂਦੇ ਨੇ। ਇਹ ਬੱਚੇ ਨੇ, ਇਹਨਾਂ ਦੇ ਵੱਲੋਂ ਕਾਫੀ ਅਚੀਵਮੈਂਟਸ ਹਾਸਿਲ ਕਰੀਆਂ ਜਾਂਦੀਆਂ, ਓਲੰਪਿਕਸ ਤੱਕ ਇਹਨਾਂ ਦੇ ਬੱਚੇ ਜਾ ਕੇ ਆਏ ਨੇ, ਨੈਸ਼ਨਲ ਲੈਵਲ ਖੇਡ ਕੇ ਆਏ ਨੇ, medals, gold medal, silver medals, ਇਹ ਚੀਜ਼ਾਂ ਹਾਸਿਲ ਕਰੀਆਂ ਗਈਆਂ ਇਹਨਾਂ ਤੋਂ। ਸੋ ਆਪਣੇ ਬੱਚਿਆਂ ਨੂੰ ਇੱਥੇ ਪਹੁੰਚਾਓ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈ, ਕਿਉਂਕਿ ਪਿਆਰ ਨਾਲ ਹਰ ਚੀਜ਼ ਨੂੰ ਦੂਰ ਕੀਤਾ ਜਾ ਸਕਦਾ। ਕਿਸੇ ਨੂੰ ਬੰਨ੍ਹ ਕੇ ਰੱਖਣਾ, ਦਰਵਾਜ਼ਿਆਂ ਦੇ ਵਿੱਚ ਕੈਦ ਰੱਖਣਾ, ਉਹ ਕੋਈ ਲੋੜ ਨਹੀਂ ਹੁੰਦੀ, ਕਿਉਂਕਿ ਹਰ ਚੀਜ਼ ਦਾ ਇਲਾਜ ਹੈਗਾ, ਪਿਆਰ ਹਰ ਚੀਜ਼ ਦੀ ਦਵਾ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਕਹਾਂ ਕਿ ਜਿਹੜੀ ਕੈਂਡਲਸ ਬਣਾਈਆਂ ਗਈਆਂ ਨੇ ਬੱਚਿਆਂ ਦੇ ਵੱਲੋਂ, ਇਹ ਲਈਆਂ ਜਾਣ, ਕਿਉਂਕਿ ਇਨ ਤੁਹਾਡੀ ਦੀਵਾਲੀ ਤਾਂ ਮੰਨ ਜੂਗੀ, ਪਰ ਤੁਹਾਡੇ ਜਿਹੜੇ ਕੈਂਡਲਸ ਖਰੀਦੀਆਂ ਜਾਣਗੀਆਂ ਉਹਨਾਂ ਦੇ ਨਾਲ ਇਹਨਾਂ ਬੱਚਿਆਂ ਦੀ ਵੀ ਦੀਵਾਲੀ ਬਣੇਗੀ ਤੇ ਉੱਥੇ ਇਹਨਾਂ ਨੂੰ ਵੀ ਕੁਝ ਫਾਇਦਾ ਹੋਏਗਾ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ India focus ਚੌਵੀ ਦੇ ਨਾਲ।